ਇਲੀਗਲ ਸਟੈਂਪਸ ਗਵਰਨਮੈਂਟ ਡਾਕੂਮੈਂਟਸ ਤੇ ਆਮ ਆਦਮੀ ਪਾਰਟੀ ਵਾਲੇ ਲਗਾ ਰਹੇ ਹੈਗੇ ਆ, ਉਹ ਕਿਸ ਹੈਸੀਅਤ ਨਾਲ ਲਗਾ ਰਹੇ ਆ? ਅਸੀਂ ਸਾਰੇ ਤਾਂ ਇਹ ਕਹਿ ਰਹੇ ਆ ਵੀ ਇਲੈਕਸ਼ਨਸ ਕਰਾਓ, ਇਲੈਕਸ਼ਨਸ ਹੋ ਨਹੀਂ ਰਹੇ। ਇੱਕ ਬੰਦਾ ਜਿਹੜਾ ਇਲੈਕਟ ਨਹੀਂ ਹੋਇਆ, ਇਲੈਕਸ਼ਨ ਨਹੀਂ ਹੋਏ, ਉਹ ਕਿਸੇ ਗਵਰਨਮੈਂਟ ਆਫੀਸ਼ੀਅਲ ਡਾਕੂਮੈਂਟ ਤੇ ਆਪਣੀ ਸਾਈਨ ਕਰ ਸਕਦਾ ਹੈਗਾ? ਸਭ ਤੋਂ ਪਹਿਲਾਂ ਇਹ ਇੱਕ ਪਾਲਿਸੀ ਜਿਹੜੀ ਸਾਰੇ ਪੰਜਾਬ 'ਚ ਲਾਗੂ ਹੈ, ਲੁਧਿਆਣੇ ਦੇ ਵਿੱਚ ਉਹਦੇ ਨਾਲ ਵਿਤਕਰਾ ਕਿਉਂ? ਲੁਧਿਆਣੇ ਦੇ ਲੋਕਾਂ ਦੀ ਜੇਬ ਤੇ ਡਾਕਾ ਕਿਉਂ? ਬਾਕੀ ਸਾਰੇ ਜਗ੍ਹਾ ਤੋਂ ਦੋ ਹਜ਼ਾਰ ਬਾਈ ਤੋਂ ਟੈਕਸ ਲਿਆ ਜਾ ਰਿਹਾ, ਪਰ Ludhiana ਕਾਰਪੋਰੇਸ਼ਨ ਦੋ ਹਜ਼ਾਰ ਤੇਰਾਂ ਤੋਂ ਬਕਾਇਆ ਲੈ ਰਹੀ ਹੈ। ਕਿਉਂ ਲੈ ਰਹੀ ਹੈ? ਪਰ ਜਿਹੜੇ ਪੁਲਾਂ ਦੇ ਨੀਚੇ ਜਗ੍ਹਾ ਜਗ੍ਹਾ ਸੜਕਾਂ ਤੇ ਝੁੱਗੀਆਂ ਝੋਪੜੀਆਂ ਬਣਾ ਕੇ ਉੱਥੇ ਹੀ ਰੋਟੀ ਬਣਾ ਰਹੇ ਆ, ਉੱਥੇ ਹੀ ਬੈਠੇ ਆ, ਉਹਨਾਂ ਲੋਕਾਂ ਲਈ ਸਵਾਲ ਅ, ਉਹਨਾਂ ਲੋਕਾਂ ਲਈ ਹੈ ਵੀ ਇਹ ਲੋਕ ਕਿਹਨੇ ਬਿਠਾਏ ਹੈ, ਕਿਉਂ ਬਿਠਾਏ ਹੈ, ਕਾਹਦੇ ਲਈ ਬਿਠਾਏ ਹੈ? ਔਰ ਕੋਲੈਪਸ ਹੈ ਸਿਸਟਮ ਕਾਰਪੋਰੇਸ਼ਨ ਦਾ, ਇੰਨਾ ਮਾੜਾ ਹਾਲ ਕਦੀ ਵੀ ਨਹੀਂ ਹੋਇਆ ਸੀਗਾ। ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਕਿਤੇ ਵੀ ਸੜਕ ਤੇ ਜਾ ਕੇ ਕਿਸੇ ਵੀ ਮਹੱਲੇ 'ਚ ਪੁੱਛ ਦੋ, ਉਹਨਾਂ ਦੀ ਰੋਡ ਜਾਲੀਆਂ ਸਾਫ਼ ਹੋਈਆਂ ਬਰਸਾਤਾਂ ਤੋਂ ਪਹਿਲਾਂ? ਉਹਨਾਂ ਦੇ ਸੀਵਰ ਸਾਫ਼ ਹੋਏ? ਉਹਨਾਂ ਦੀ ਸੜਕਾਂ ਸਾਫ਼ ਹੋਈਆਂ? ਤੁਹਾਨੂੰ ਆਪਣੀ ਗੱਲ ਦਾ ਆਪ ਹੀ ਜਵਾਬ ਮਿਲ ਜਾਏਗਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। Ludhiana ਦੇ DC ਦਫ਼ਤਰ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਮਮਤਾ ਆਸ਼ੂ ਇੱਥੇ ਅੱਜ ਡੀਸੀ ਡੀਸੀ ਮੈਮ ਨੂੰ ਅ, ਮੰਗ ਪੱਤਰ ਦੇਣ ਆਏ ਨੇ। ਕੀ ਮੰਗ ਪੱਤਰ ਦੇਣ ਆਏ ਨੇ, ਕੀ ਕਾਰਨ ਹੈ, ਕਿਹੜੇ ਕਿਹੜੇ ਮੁੱਦੇ ਨੇ, ਆਓ ਗੱਲਬਾਤ ਕਰਦੇ ਹਾਂ। ਕਿਹੜੇ ਕਿਹੜੇ ਮੁੱਦੇ ਇੱਥੇ ਲੈ ਕੇ ਆਏ ਹੋ ਡੀਸੀ ਮੈਮ ਕੋਲੋਂ?
ਮੇਨ ਮੁੱਦਾ ਜਿਹੜੀ ਇਲੀਗਲ ਸਟੈਂਪਸ ਗਵਰਨਮੈਂਟ ਡਾਕੂਮੈਂਟਸ ਤੇ ਆਮ ਆਦਮੀ ਪਾਰਟੀ ਵਾਲੇ ਲਗਾ ਰਹੇ ਹੈਗੇ ਆ, ਉਹ ਕਿਸ ਹੈਸੀਅਤ ਨਾਲ ਲਗਾ ਰਹੇ ਆ?
ਜੀ
ਅਸੀਂ ਸਾਰੇ ਤਾਂ ਇਹ ਕਹਿ ਰਹੇ ਆ ਵੀ ਇਲੈਕਸ਼ਨਸ ਕਰਾਓ, ਇਲੈਕਸ਼ਨਸ ਹੋ ਨਹੀਂ ਰਹੇ। ਇੱਕ ਬੰਦਾ ਜਿਹੜਾ ਇਲੈਕਟ ਨਹੀਂ ਹੋਇਆ, ਇਲੈਕਸ਼ਨ ਨਹੀਂ ਹੋਏ, ਉਹ ਕਿਸੇ ਗਵਰਨਮੈਂਟ ਆਫੀਸ਼ੀਅਲ ਡਾਕੂਮੈਂਟ ਤੇ ਆਪਣੀ ਸਾਈਨ ਕਰ ਸਕਦਾ ਹੈਗਾ? ਸਭ ਤੋਂ ਪਹਿਲਾਂ ਇਹ। ਦੂਸਰਾ ਕੈਂਸਰ ਸੈਸ, ਇੱਕ ਪਾਲਿਸੀ ਜਿਹੜੀ ਸਾਰੇ ਪੰਜਾਬ 'ਚ ਲਾਗੂ ਹੈ, ਲੁਧਿਆਣੇ ਦੇ ਵਿੱਚ ਉਹਦੇ ਨਾਲ ਵਿਤਕਰਾ ਕਿਉਂ? ਲੁਧਿਆਣੇ ਦੇ ਲੋਕਾਂ ਦੀ ਜੇਬ ਤੇ ਡਾਕਾ ਕਿਉਂ? ਬਾਕੀ ਸਾਰੇ ਜਗ੍ਹਾ ਤੋਂ ਦੋ ਹਜ਼ਾਰ ਬਾਈ ਤੋਂ ਟੈਕਸ ਲਿਆ ਜਾ ਰਿਹਾ, ਪਰ Ludhiana ਕਾਰਪੋਰੇਸ਼ਨ ਦੋ ਹਜ਼ਾਰ ਤੇਰਾਂ ਤੋਂ ਬਕਾਇਆ ਲੈ ਰਹੀ ਹੈ। ਕਿਉਂ ਲੈ ਰਹੀ ਹੈ? ਪਾਲਿਸੀ ਪਾਲਿਸੀ ਇੰਪਲੀਮੈਂਟ ਹੋਈ ਹੈ, ਉਹ ਸਾਰੀ ਬਰਾਬਰ ਇੱਕ ਜਗ੍ਹਾ ਹੋਣੀ ਚਾਹੀਦੀ ਹੈ। ਔਰ ਮੇਰਾ ਤੇ ਇਹ ਵੀ ਇਸ਼ੂ ਹੈ ਕਿ ਸ- ਤਿੰਨ ਸਰਕਾਰਾਂ ਦੇ ਟਾਈਮ 'ਤੇ ਇਹ ਪਾਲਿਸੀ ਆ ਗਈ। ਦੋ ਹਜ਼ਾਰ ਤੇਰਾਂ ਦੇ ਵਿੱਚ ਅਕਾਲੀ ਦਲ ਬਾਦਲ ਸਰਕਾਰ ਨੇ ਇਹ ਬਣਾਈ ਸੀਗੀ, ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਆਮ ਆਦਮੀ ਪਾਰਟੀ ਦੀ ਤੀਜੀ ਸਰਕਾਰ ਆ ਗਈ। ਪਿਛਲੇ ਦਸ ਸਾਲਾਂ ਦੇ ਵਿੱਚ ਆਫੀਸਰਸ, ਬਿਊਰੋਕ੍ਰੇਸੀ ਤਾਂ ਉਹੀ ਰਹੀ। ਉਦੋਂ ਉਹਨਾਂ ਨੂੰ ਯਾਦ ਨਹੀਂ ਆਇਆ ਵੀ ਅਸੀਂ ਕੈਂਸਰ ਸੈਸ ਲੈਣਾ। ਹੁਣ ਤੁਸੀਂ ਲੋਕਾਂ ਦੀ ਜੇਬਾਂ ਤੇ ਡਾਕਾ ਪਾਉਣ ਆ ਗਏ ਹੋ। ਤੁਹਾਡੀ ਗਲਤੀ ਹੈ, ਕਿਹਦੀ ਗਲਤੀ ਹੈ, ਉਹਦਾ ਖਮਿਆਜਾ ਆਮ ਜਨਤਾ ਨੂੰ ਨਾ ਭੁਗਤਣਾ ਪਵੇ।
ਕਹਿੰਦੇ ਕਿ ਜਿਹੜੇ ਰੇਹੜੀਆਂ ਲਾ ਕੇ ਖੜਦੇ ਨੇ, ਉਹਨਾਂ ਦੇ ਵੀ ਜਿਹੜੀ ਕੀ ਹੈ ਹੁਣ ਕਾਰਵਾਈ ਜਿਹੜੀ ਸ਼ੁਰੂ ਕੀਤੀ ਗਈ, ਕਿਉਂਕਿ ਹੁਣ ਇਲੈਕਸ਼ਨ ਆ ਤੇ ਇਲੈਕਸ਼ਨ ਜਿਹੜੇ ਕੀ ਹੈ ਕਾਰਪੋਰੇਸ਼ਨ ਦੇ ਨੇੜੇ ਨੇ।
ਦੇਖੋ, ਮੈਂ ਬਿਲਕੁਲ ਇਹ ਨਹੀਂ ਕਹਿੰਦੀ ਵੀ ਸਾਰਿਆਂ ਤੇ ਕਾਰਵਾਈ ਕਰੋ। ਮੇਰਾ ਮੁੱਦਾ ਤੇ ਇਹ ਹੈਗਾ, ਜਿਹੜੇ ਇਲੀਗਲ ਬੈਠੇ ਹੈਗੇ ਆ ਪੁਲਾਂ ਦੇ ਨੀਚੇ ਝੁੱਗੀ ਝੌਂਪੜੀਆਂ ਬਣਾ ਕੇ, ਜਿਹੜਾ ਬੰਦਾ ਰੇਹੜੀ ਲਗਾ ਰਿਹਾ, ਉਹ ਆਪਣਾ ਕੰਮ ਕਰ ਰਿਹਾ, ਕਮਾਈ ਕਰਕੇ ਖਾ ਰਿਹਾ। ਉਹਦੇ ਕੋਲ ਟਾਈਮ ਹੀ ਨਹੀਂ ਇੰਨੀ ਗਰਮੀ 'ਚ ਕੋਈ ਵਾਰਦਾਤ ਕਰਨ ਦਾ, ਕੋਈ ਇਲੀਗਲ ਕੰਮ ਕਰਨ ਦਾ। ਉਹ ਤਾਂ ਕੁਝ ਕਰ ਰਿਹਾ ਨਾ, ਉਹਨੂੰ ਤਾਂ ਤੁਸੀਂ ਕੋਈ ਸਪੈਸੀਫਿਕ ਜਗ੍ਹਾ ਦੇ ਦਿਓ। ਜੇ ਕੋਈ ਸੜਕ ਤੇ ਅੱਗੇ ਖੜਾ ਤਾਂ ਉਹਨੂੰ ਪਿੱਛਾ ਕਰ ਦਿਓ, ਅਗਲਾ ਮੰਨ ਜਾਂਦੇ ਆ।
ਪਰ ਜਿਹੜੇ ਪੁਲਾਂ ਦੇ ਨੀਚੇ ਜਗ੍ਹਾ ਜਗ੍ਹਾ ਸੜਕਾਂ ਤੇ ਝੁੱਗੀਆਂ ਝੋਪੜੀਆਂ ਬਣਾ ਕੇ ਉੱਥੇ ਹੀ ਰੋਟੀ ਬਣਾ ਰਹੇ ਆ, ਉੱਥੇ ਹੀ ਬੈਠੇ ਆ, ਉਹਨਾਂ ਲੋਕਾਂ ਲਈ ਸਵਾਲ ਅ, ਉਹਨਾਂ ਲੋਕਾਂ ਲਈ ਹੈ ਵੀ ਇਹ ਲੋਕ ਕਿਹਨੇ ਬਿਠਾਏ ਹੈ, ਕਿਉਂ ਬਿਠਾਏ ਹੈ, ਕਾਹਦੇ ਲਈ ਬਿਠਾਏ ਹੈ?
ਹੂੰ ਕਿਉਂਕਿ ਇੱਕ ਕਾਰਪੋਰੇਸ਼ਨ ਵੱਲੋਂ ਸ਼ੈਲਟਰ ਵੀ ਇਹਨਾਂ ਦੇ ਲਈ ਬਣਾਏ ਗਏ ਆ। ਔਰ ਬਾਹਰ ਸੜਕਾਂ ਤੇ ਜਿਹੜੇ ਫੁੱਟਪਾਥਾਂ ਤੇ ਸੁੱਤੇ ਸੁੱਤੇ ਹੁੰਦੇ ਦਿਖਾਈ ਦਿੰਦੇ ਨੇ। ਆਪਾਂ ਅਕਸਰ ਹੀ ਜਿਵੇਂ ਰੋਡ ਤੋਂ ਲੰਘਦੇ ਹਾਂ, ਫੁੱਟਪਾਥਾਂ ਤੇ ਸੁੱਤੇ ਦਿਖਾਈ ਦਿੰਦੇ ਨੇ ਅਕਸਰ, ਕਿ ਕਈ ਵਾਰੀ ਉਹਨਾਂ ਤੇ ਵੀ ਇਲਜ਼ਾਮ ਆ ਜਾਂਦਾ ਕਿ ਇਹ ਵਾਰਦਾਤ ਨੂੰ ਹੀ ਅੰਜਾਮ ਦਿੰਦੇ ਨੇ।
ਮੈਂ ਤਾਂ ਕਹਿ ਰਹੀ ਹਾਂ ਵੀ ਆਪਾਂ ਨੂੰ ਕੁਝ ਨਹੀਂ ਪਤਾ ਕੌਣ ਦਿੰਦਾ ਹੈਗਾ, ਪਰ ਇਹ ਇੱਕ ਅਨਨੋਨ ਫਿਗਰ ਹੈਗੀ ਹੈ ਜਿਹੜੀ ਬੈਠੀ ਹੈ।
ਹੂੰ
ਜੇ ਸ਼ੈਲਟਰ ਹੋਮ ਬਣਿਆ ਹੈ ਤਾਂ ਕਾਰਪੋਰੇਸ਼ਨ ਦੇ ਅਫਸਰ ਉੱਥੇ ਇਹਨਾਂ ਨੂੰ ਭੇਜਣ ਨਾ।
ਹੂੰ
ਪਹਿਲੀ ਗੱਲ, ਇਹ ਆਏ ਕਿੱਥੋਂ ਹੈ, ਕਰਦੇ ਕੀ ਹੈ, ਇਹਨਾਂ ਦਾ ਕੋਈ ਡਾਟਾ ਹੈ ਕਿਸੇ ਕੋਲ?
ਹੂੰ ਹੂੰ
ਲੇਕਿਨ ਹਰ ਜਗ੍ਹਾ ਬੈਠੇ ਆ, ਝੁੱਗੀ ਝੋਪੜੀਆਂ ਪਈਆਂ ਹੋਈਆਂ, ਉੱਥੇ ਰੋਟੀਆਂ ਬਣ ਰਹੀਆਂ, ਉੱਥੇ ਹੀ ਨਹਾ ਰਹੇ ਆ ਓਪਨ ਦੇ ਵਿੱਚ, ਉੱਥੇ ਹੀ ਸਾਰਾ ਕੁਝ ਕਰ ਰਹੇ ਹੈਗੇ ਆ।
ਹੂੰ
ਇਹ ਜਾਇਜ਼ ਹੈ? ਤੁਸੀਂ ਵੀ ਸਾਰੀ ਸੜਕਾਂ ਤੋਂ ਨਿਕਲਦੇ ਹੋ, ਤੁਹਾਨੂੰ ਚੰਗਾ ਲੱਗਦਾ ਹੈ?
ਜੀ, ਤੇ ਉਹ ਮੈਮ ਇੱਕ ਹੋਰ ਵੀ ਮੁੱਦਾ ਵਾ, ਕਹਿੰਦੇ ਕਹਿੰਦੇ ਕਿ ਅ, ਜਦੋਂ ਬਰਸਾਤਾਂ ਆਉਂਦੀਆਂ ਨੇ ਉਦੋਂ ਪਾਣੀ ਦੇ ਪਾਣੀ ਗਲੀਆਂ 'ਚ ਭਰ ਜਾਂਦੇ ਨੇ ਤੇ ਲੋਕ ਇੰਨੇ ਪਰੇਸ਼ਾਨ ਹੁੰਦੇ, ਖੱਜਲ ਖੁਆਰ ਹੁੰਦੇ, ਬੈਕ ਸੀਵਰੇਜ ਤੋਂ ਪਾਣੀ ਆਉਂਦਾ ਵਾ, ਉਸ ਦਾ ਵੀ ਕੋਈ ਹੱਲ ਨਹੀਂ ਨਿਕਲਿਆ ਜਾਂਦਾ। ਹਜੇ ਖੁਸ਼ੀ ਇੰਕਲੇਵ ਦੇ ਵਿੱਚ ਇੱਕ ਇੰਕਲੇਵ ਹੈ, ਉੱਥੇ ਛਿਆਲੀ ਡੇਜ਼ ਹੋ ਗਏ ਕੋਈ ਪਾਣੀ ਨਹੀਂ ਆ ਰਿਹਾ, ਪੀਣ ਦਾ ਗੰਦਾ ਪਾਣੀ ਜੇ ਆਉਂਦਾ ਤੇ ਪੀਣ ਦਾ ਗੰਦਾ ਪਾਣੀ ਆਉਂਦਾ ਵਾ।
ਤੁਸੀਂ ਖੁਸ਼ੀ ਇਨਕਲੇਵ ਦੀ ਗੱਲ ਕੀਤੀ, ਸਾਰੇ ਲੁਧਿਆਣੇ 'ਚ ਇਹੀ ਹਾਲ ਹੈ, ਤੇਰੇ ਘਰ ਵੀ ਹੋਣਾ ਹੈ, ਬਾਕੀਆਂ 'ਚ ਵੀ ਹੋਣਾ ਹੈਗਾ ਆ। ਦੋ ਸਾਲ ਦੋ ਵਾਰੀ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਹੈ, ਤਿੰਨ ਬੱਚੇ ਮਰ ਗਏ ਕਿਸੇ ਦੇ ਘਰ ਦੇ ਜਿਹੜੇ ਆਈਏਐਸ ਦੀ ਤਿਆਰੀ ਕਰ ਰਹੇ ਸੀਗੇ।
ਜੀ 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 ਜੀ
ਪੰਜਾਬ 'ਚ ਤਾਂ ਹੱਲੇ ਇਹਨਾਂ ਨੂੰ ਆਇਆਂ ਨੂੰ ਢਾਈ ਸਾਲ ਹੋਏ ਆ ਔਰ ਕੋਲੈਪਸ ਹੈ ਸਿਸਟਮ।
ਜੀ ਜੀ
ਕਾਰਪੋਰੇਸ਼ਨ ਦਾ ਇੰਨਾ ਮਾੜਾ ਹਾਲ ਕਦੀ ਵੀ ਨਹੀਂ ਹੋਇਆ ਸੀਗਾ। ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਕਿਤੇ ਵੀ ਸੜਕ ਤੇ ਜਾ ਕੇ ਕਿਸੇ ਵੀ ਮਹੱਲੇ 'ਚ ਪੁੱਛ ਦੋ, ਉਹਨਾਂ ਦੀ ਰੋਡ ਜਾਲੀਆਂ ਸਾਫ਼ ਹੋਈਆਂ ਬਰਸਾਤਾਂ ਤੋਂ ਪਹਿਲਾਂ?
ਜੀ
ਉਹਨਾਂ ਦੇ ਸੀਵਰ ਸਾਫ਼ ਹੋਏ?
ਜੀ ਜੀ।
ਉਹਨਾਂ ਦੀ ਸੜਕਾਂ ਸਾਫ਼ ਹੋਈਆਂ? ਤੁਹਾਨੂੰ ਆਪਣੀ ਗੱਲ ਦਾ ਆਪ ਹੀ ਜਵਾਬ ਮਿਲ ਜਾਏਗਾ।
ਸਰ ਮੈਮ, ਇੱਕ ਸ਼ਿਵਾਜੀ ਨਗਰ ਦਾ ਵੀ ਜਿਹੜਾ ਨਾਲਾ ਜਿਹੜਾ ਹੈ ਉਹ ਹਾਲੇ ਤੱਕ ਤਿਆਰ ਨਹੀਂ ਹੋਇਆ, ਘੱਟੋ ਘੱਟ ਉਹਨੂੰ ਤਿੰਨ ਸਾਲ ਜੇ ਹੋ ਗਏ ਨੇ।
ਇਹ ਉਧਰਲੇ ਕੌਣ, ਉਹਨਾਂ ਨੂੰ ਐਮਐਲਏ ਸਾਹਿਬ ਨੂੰ ਪੁੱਛੋ।
ਹੂੰ
ਢਾਈ ਸਾਲ ਦੀ ਸਰਕਾਰ ਤਾਂ ਹੁਣ ਉਹਨਾਂ ਦੀ ਹੈ, ਕਿਉਂ ਨਹੀਂ ਤਿਆਰ ਹੋਇਆ?
ਹੂੰ
ਬੈਟਰ ਉਹ ਦੱਸ ਸਕਦੇ ਆ ਜਾਂ ਬੀ ਐਂਡ ਆਰ ਬ੍ਰਾਂਚ ਵਾਲੇ ਦੱਸ ਸਕਦੇ ਆ। Thank you.
ਠੀਕ ਹੈ ma'am, thank you. ਸੋ ਇਹ ਤਸਵੀਰਾਂ ਨੇ ਅ, ਆਸ਼ੂ ਮਮਤਾ ਦੇ ਨਾਲ ਜਿਹੜੀ ਕਿ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਅਹਿਮ ਮੁੱਦੇ ਜਿਹੜੇ ਕਿ ਤੁਹਾਨੂੰ ਦੱਸੇ, ਜਿਹੜੇ ਕਿ ਤੁਸੀਂ ਸੁਣੇ ਆਪਣੇ ਅ, ਇਸ ਸਕਰੀਨ ਤੇ, ਅਤੇ ਉਹਨਾਂ ਨੇ ਕਿਹਾ ਕਿ ਅਹਿਮ ਮੁੱਦੇ ਤੇ ਕੀ ਹੈ, ਦੋ ਸਾਲ ਹੋ ਗਏ ਜਿਹੜਾ ਕੀ ਹੈ ਆਮ ਆਦਮੀ ਪਾਰਟੀ ਨੂੰ ਦੀ ਸਰਕਾਰ ਬਣੇ ਨੂੰ, ਹਜੇ ਤੱਕ ਜਿਹੜਾ ਕੀ ਹੈ ਕੰਮਕਾਰ ਜਿਹੜੇ ਕਿ ਨਹੀਂ ਹੋਏ। ਡਰੇਨ ਵਾਟਰ ਸਿਸਟਮ ਦੀ ਗੱਲ ਕਰੀਏ ਜੇ ਤੇ ਕਾਰਪੋਰੇਸ਼ਨ ਉਹ ਵੀ ਨਹੀਂ ਇੱਥੇ ਕਰਦੀ ਹੈਗੀ ਤੇ ਛਿਆਲੀ ਡੇਜ਼ ਹੋ ਗਏ, ਹਰ ਇੱਕ ਲੁਧਿਆਣਾ ਸ਼ਹਿਰ ਦੇ ਵਿੱਚ ਲੁਧਿਆਣਾ ਸ਼ਹਿਰ ਦਾ ਮਾੜਾ ਹਾਲਾਤ ਹੋਇਆ ਪਿਆ। ਤੁਹਾਡੀ ਕੀ ਰਾਏ, ਤੁਹਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੂਮ ਰਿਪੋਰਟ, ਧੰਨਵਾਦ।